ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਫੇਰ ਨਵੀਂ ਵੀਡੀਓ ਲੈ ਕੇ ਆਏ ਆਂ। ਆਪਾਂ ਤੁਹਾਨੂੰ ਇੱਕ ਵਧੀਆ ਇੱਕ ਨਵਾਂ ਸਟੱਫ ਦਿਖਾਵਾਂਗੇ। ਬਹੁਤ ਹੀ ਵਧੀਆ ਕੁਆਲਿਟੀ ਆਪਾਂ ਤਿਆਰ ਕਰਵਾਈ ਹੈ ਵੀਰੇ, ਜਿਹਦੇ ਵਿੱਚ ਪਿਓਰ ਵਧੀਆ ਕਾਟਨ, ਪ੍ਰਿੰਟਦਾਰ ਕਾਟਨ ਆ ਬਾਈ, ਬਹੁਤ ਹੀ ਵਧੀਆ। ਤੇ ਨਾਲ ਬਾਈ ਜੀ ਚਿਕਨ ਚਿੱਟੀ ਵਧੀਆ ਬਾਈ, ਚਿੱਟੀ ਤੇ ਕਾਲੀ ਦੋ ਰੰਗ ਹੈ ਵੀਰ ਜੀ, ਚਿੱਟੀ ਤੇ ਕਾਲੀ ਹੈ। ਨਾਲ ਆਪਾਂ ਬਾਈ ਜੀ ਪਲਾਜੋ ਵਾਸਤੇ ਆਪਾਂ ਨਾਲ ਚਿਕਨ ਲਾਈ ਹੈ। ਬਹੁਤ ਜ਼ਿਆਦਾ ਟ੍ਰੈਂਡ ਹੈ ਵੀਰ ਜੀ ਉਹਦਾ, ਮਤਲਬ ਰੁਝਾਨ ਬਹੁਤ ਹੈ। ਅਤੇ ਆਪਾਂ ਜਿਹੜੇ ਮੇਰੇ ਵੀਰ ਭਰਾ ਨਵੇਂ ਆਏ ਆ, ਉਹਨਾਂ ਨੂੰ ਆਪਾਂ ਨਾਲ ਜੁੜਦੇ ਆ ਨਵੇਂ ਆਪਣੇ ਨਾਲ ਬਾਈ ਜੀ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ ਬਾਈ ਜੀ। Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣੀ ਇਹ Manjinder cloth house ਦਾ ਸ਼ੋਰੂਮ ਆ ਵੀਰੇ, ਜਿਹਦੇ ਵਿੱਚ ਆਪਾਂ ਨੂੰ ਬਾਈ ਜੀ ਇੱਕ ਦੁਕਾਨ ਦੇ ਵਿੱਚ ਹਰ ਇੱਕ ਚੀਜ਼ ਮਿਲਦੀ ਆ, ਦੁਪੱਟੇ, ਚੁੰਨੀਆਂ ਹਰ ਇੱਕ ਪ੍ਰਕਾਰ ਦੀਆਂ, ਜਿਹਦੇ ਵਿੱਚ ਬਰਬਰੀ ਹੈ, ਆਰਕੰਡੀ ਹੈ, ਆਡੀ ਹੈ, B M W ਬਾਈ ਜੀ, ਕਾਟਨ ਦੇ ਹੋਰ ਸੋਫੀਏ ਵਗੈਰਾ ਬਾਈ ਜੀ, ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ, ਸਾਰੀ ਵੈਰਾਈਟੀ ਰੱਖਦੇ ਆਪਾਂ। ਲਾ ਕੁੜਤੇ ਪਜਾਮਿਆਂ ਤੋਂ ਬਾਈ ਜੀ, ਚਾਦਰਾਂ ਚੂਦਰਾਂ, ਬੈੱਡਾਂ ਵਾਲੀਆਂ ਚਾਦਰਾਂ ਬਾਈ ਜੀ, ਹਰ ਇੱਕ ਚੀਜ਼ ਰੱਖਦੇ ਆ ਬਾਈ। ਜਿਹੜੀ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ, ਸਪੈਸ਼ਲੀ ਇੱਕ ਵੈਰਾਈਟੀ ਦਿਖਾਵਾਂਗੇ, ਪੂਰੀ ਵਧੀਆ ਗੌਰ ਨਾਲ ਸੁਣਿਓ, ਦੇਖਿਓ, ਰੇਟ ਦੇਖਿਓ ਉਹਦਾ ਕੀ ਗੱਲਬਾਤ ਹੈ। ਬਹੁਤ ਹੀ ਵਧੀਆ ਕੁਆਲਿਟੀ ਦਿਖਾਵਾਂਗੇ। ਨਾਲ ਚਿਕਨ ਦਾ ਬਾਟਮ ਬਣਾ ਲਓ ਭਾਵੇਂ ਬਾਈ ਜੀ, ਬਾਟਮ ਬਣਵਾ ਲਿਓ, ਕੁਝ ਬਣਾ ਲਿਓ ਬਾਈ ਜੀ, ਚਾਹੇ ਆਪਾਂ ਪਲਾਜੋ ਵੀ ਬਣਾ ਸਕਦੇ ਹਾਂ ਬਾਈ ਜੀ ਉਹਦੇ 'ਚ, ਤੇ ਬਹੁਤ ਹੀ ਵਧੀਆ ਕੁਆਲਿਟੀ ਦਿਖਾਵਾਂਗੇ। ਇੱਕ ਬਾਈ ਜੀ ਮੈਂ ਤੁਹਾਨੂੰ ਬੇਨਤੀ ਕਰੀ ਸੀ ਪਹਿਲਾਂ, ਪਿਛਲੀਆਂ ਦੋ ਵੀਡੀਓ ਕਰੀ ਸੀ ਬੇਨਤੀ, ਆਪਾਂ ਯੂਟਿਊਬਰਾਂ ਬਾਰੇ ਕਿਹਾ ਸੀ ਤਾਂ ਕਿ ਇਹਦੇ ਵਿੱਚ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਬਾਈ ਜੀ ਪਾਉਂਦੇ ਸੀ। ਨਾਲ ਮੈਂ ਤੁਹਾਨੂੰ ਵੀ ਬੇਨਤੀ ਕੀਤੀ ਸੀ ਇਹ ਕਿ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਇਹ ਸੁਝਾਅ ਚੰਗਾ ਕਿ ਮਾੜਾ। ਬਾਈ ਜੀ ਕੋਈ ਕਿਸੇ ਦਾ ਕਮੈਂਟ ਨਹੀਂ ਆਇਆ, ਦੱਸੀ ਨਹੀਂ ਕਿਸੇ ਨੇ ਵੀ ਇਹ ਬਾਈ ਜੀ ਤੂੰ ਚੰਗਾ ਕਿਹਾ ਕਿ ਮਾੜਾ ਕਿਹਾ। ਬਾਈ ਜੀ ਬਹੁਤ ਹੀ ਜ਼ਿਆਦਾ ਇਹ ਨਿੰਦਣਯੋਗ ਸ਼ਬਦ ਸੀ। ਚਲੋ ਬਾਈ ਜੀ, ਜਦੋਂ ਕੋਈ ਨਹੀਂ ਸਾਥ ਦਿੰਦਾ ਬਾਈ ਜੀ, ਸਾਥ ਦਿਆ ਕਰੋ ਇਹੋ ਜਿਹੇ ਕੰਮਾਂ ਤੇ, ਸਾਰੇ ਹੰਭਲਾ ਮਾਰੋ, ਆਪਾਂ ਸਾਰੇ ਜਾ ਕੇ ਇਕਜੁੱਟ ਹੋ ਕੇ ਇਹਨੂੰ ਆਪਾਂ ਤਾਂ ਜਾ ਕੇ ਨੱਥ ਪਾ ਸਕਦੇ ਹਾਂ ਬਾਈ ਜੀ। ਇਹਦਾ ਰਿਜ਼ਲਟ ਬਾਈ ਜੀ ਬਹੁਤ ਮਾੜਾ ਨਿਕਲਦਾ ਇਹ ਚੀਜ਼ ਦਾ, ਕਿਉਂਕਿ ਅੱਜ ਕੱਲ੍ਹ ਦੋ ਸਾਲ ਦੇ ਬੱਚੇ ਨੂੰ ਬਾਈ ਜੀ ਦੁੱਧ ਨਾ ਮਿਲੇ ਤਾਂ ਕੋਈ ਗੱਲ ਨਹੀਂ, ਪਰ ਜੇ ਆਪਾਂ ਉਹਨੂੰ ਮੋਬਾਈਲ ਨਾ ਦਿੱਤਾ ਬਾਈ ਜੀ, ਉਹ ਰੋਣੋਂ ਨਹੀਂ ਹਟਦਾ ਹੈਗਾ। ਜਦੋਂ ਬਾਈ ਜੀ ਦੋ ਸਾਲ ਦੇ ਬੱਚੇ ਕੋਲੇ ਮੋਬਾਈਲ ਹੈ ਤੇ ਮੋਬਾਈਲ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਜਿਹੜੀਆਂ ਦੇਖਣ ਯੋਗ ਹੈ ਹੀ ਨਹੀਂ ਬਾਈ ਜੀ, ਉਹ ਉਹ ਦੇਖਣ ਯੋਗ ਹੀ ਨਹੀਂ ਚੀਜ਼ਾਂ ਹੈਗੀਆਂ, ਉਹ ਆਉਂਦੀਆਂ। ਤੇ ਬਾਈ ਜੀ ਦੋ ਸਾਲ ਦਾ ਬੱਚੇ ਦਾ ਬਾਈ ਜੀ ਭਵਿੱਖ ਦੇਖ ਲਿਓ ਕਿੱਦਾਂ ਕਿੱਦਾਂ ਹਨੇਰੇ 'ਚ ਜਾਊਗਾ। ਬਾਈ ਜੀ ਬੇਨਤੀ ਕਰਦੇ ਆ, ਉੱਠੋ ਬਾਈ ਜੀ, ਸਾਰੇ ਇਕਜੁੱਟ ਹੋ, ਇਹੋ ਜਿਹੇ ਦੇ ਆਪਾਂ ਬਾਈ ਜੀ ਨੂੰ ਆਪਾਂ ਸਮਝਾਈਏ, ਸਮਝਾ ਕੇ ਆਪਾਂ ਇਹ ਬੰਦ ਕਰਾਈਏ ਤਾਂ ਕਿ ਆਪਣਾ ਆਉਣ ਵਾਲਾ ਭਵਿੱਖ ਬਾਈ ਜੀ ਉਹਨੂੰ ਮਾੜਾ ਜਿਹਾ ਚਾਨਣ ਮਿਲ ਸਕਦਾ ਬਾਈ ਜੀ। ਇਹ ਬੇਨਤੀ ਕੀਤੀ ਸੀ, ਪਰ ਬਾਈ ਜੀ ਇਹ ਲੋਕ ਵੀ ਨਹੀਂ ਇਹ ਗੱਲ ਮੰਨ ਰਹੇ, ਚੰਗੀ ਨਹੀਂ ਮੰਨ ਰਹੇ ਗੱਲ, ਕਹਿੰਦਾ ਕੋਈ ਗੱਲ ਨਹੀਂ ਜਿਵੇਂ ਚੱਲਦਾ ਚੱਲਣ ਦਿਓ। ਬਾਈ ਜੀ ਸਾਰਿਆਂ ਦੇ ਹੱਕ ਬਣਦਾ, ਇਹ ਸਾਰੇ ਹੰਭਲਾ ਮਾਰੋ। ਆਓ ਆਪਾਂ ਬਾਈ ਜੀ ਵੀਡੀਓ ਕਰਦੇ ਹਾਂ ਸਟਾਰਟ। ਤੁਹਾਡੇ ਵਾਸਤੇ ਕਾਟਨ ਦਾ ਨਾਲ ਬਾਟਮਾਂ ਤੁਹਾਨੂੰ ਖੁੱਲਿਆ ਦਿਖਾਉਂਦੇ ਆ ਜੀ, ਦੇਖੋ ਚੈੱਕ ਕਰੋ, ਇਹ ਆਹ ਚੀਜ਼ ਹੈ ਬਾਈ ਜੀ, ਪਿਓਰ ਕਾਟਨ ਬਾਈ ਜੀ, ਦੇਖੋ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਹਦੀ। ਅਸੀਂ ਵਾਸ਼ ਕਰਕੇ ਵੀ ਦੇਖਿਆ, ਕੋਈ ਇਹਦਾ ਰੰਗ ਨਹੀਂ ਨਿਕਲਦਾ ਬਾਈ ਜੀ, ਕੋਈ ਇਹ ਤੇ ਬੁਰ ਨਹੀਂ ਆਉਂਦਾ। ਨਾਲ ਬਾਈ ਜੀ ਆਹ ਢਾਈ ਮੀਟਰ ਦੀ ਦੁਪੱਟਾ ਹੈ, ਆਹ ਸੌਰੀ ਢਾਈ ਮੀਟਰ ਦੀ ਬਾਈ ਜੀ ਬਾਟਮ ਹੈ। ਚਾਹੇ ਤਾਂ ਪਲਾਜ਼ੋ ਬਣਾ ਲਓ ਬਾਈ ਜੀ, ਚਾਹੇ ਇਹਦੀ ਬਾਟਮ ਬਣਾ ਲਓ ਬਾਈ ਜੀ, ਕੁਛ ਬਣਾ ਲਓ ਬਾਈ ਜੀ। ਜਿਹੜੀ ਕੁਆਲਿਟੀ ਦਿੱਤੀ ਆਪਾਂ ਚਿਕਨ ਦੀ, ਬਹੁਤ ਹੀ ਚੰਗੀ ਤੇ ਸੋਹਣੀ ਕੁਆਲਿਟੀ ਲਾਈ ਹੈ ਵੀਰ ਜੀ। ਇਹ ਪੂਰੀ ਵਧੀਆ ਪਿਓਰ ਕਾਟਨ ਦੀ ਹੈ ਜਿਹੜੀ ਚਿਕਨ ਹੈ ਬਾਈ ਜੀ, ਇਹ ਵੀ ਬਹੁਤ ਸੋਹਣੀ ਆ। ਤੇ ਬਾਈ ਜੀ ਇਹ ਢਾਈ ਮੀਟਰ ਦਿੱਤਾ ਨਾਲ ਬਾਈ ਜੀ ਇਹ ਪੌਣੇ ਦੋ ਮੀਟਰ ਆ ਬਾਈ ਜੀ, ਇੱਕ ਇੱਕ ਮੀਟਰ ਤੇ ਸੱਤਰ ਪਾਉਂਡ ਆ ਬਾਈ ਜੀ, ਪੌਣੇ ਦੋ ਮੀਟਰ। ਬਹੁਤ ਹੀ ਵਧੀਆ ਕੁਆਲਿਟੀ ਹੈ ਬਾਈ ਜੀ, ਸਾਈਜ਼ ਫੁੱਲ ਹੈ, ਕੋਈ ਲੈਂਥ ਘੱਟ ਨਹੀਂ, ਕੋਈ ਇਹਦਾ ਕੱਟ ਘੱਟ ਨਹੀਂ ਹੈਗਾ ਬਾਈ ਜੀ, ਫੁੱਲ ਬਣਦਾ। ਅੱਜ ਕੱਲ ਬਾਈ ਜੀ ਇਹਦਾ ਰੁਝਾਨ ਬਹੁਤ ਜ਼ਿਆਦਾ ਆ ਬਾਈ ਜੀ ਇਹਦਾ ਚਿਕਨ ਦਾ ਨਾਲ। ਬਾਈ ਜੀ ਗੌਰ ਨਾਲ ਦੇਖੋ, ਤੁਹਾਨੂੰ ਅਸੀਂ ਸਾਰੇ ਗੌਰ ਨਾਲ ਦਿਖਾਵਾਂਗੇ। ਜੇ ਕਿਸੇ ਨੇ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦਾ ਹੈ। ਤੇ ਬਾਈ ਜੀ ਵੀਡੀਓ ਦੇ ਨਾਲ ਜੇ ਕਿਸੇ ਨੇ ਕੋਈ ਭੇਜੂਗਾ ਤਾਂ ਬਾਈ ਜੀ ਉਹ ਆਪਦੇ ਬੁੱਕ ਕਰਵਾ ਸਕਦਾ ਹੈ। ਕੁਆਲਿਟੀ ਬਾਈ ਜੀ ਇੱਕ ਨੰਬਰ ਵਨ ਕੁਆਲਿਟੀ ਹੈ, ਬਹੁਤ ਹੀ ਵਧੀਆ ਚੀਜ਼ ਆ। ਇਹ ਦੇਖੋ ਬਾਈ, ਚੈੱਕ ਕਰੋ, ਇਹ ਆ ਚਿਕਨ ਹੈ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ। ਸਟਾਫ ਇਹੋ ਜਿਹਾ ਹੈਗਾ, ਬਹੁਤ ਹੀ ਵਧੀਆ, ਕੋਈ ਐ ਨਹੀਂ ਹੈ ਇਹਨੂੰ ਗੱਲ ਕੋਈ ਇਹ ਕਹਦੇ ਵੀ ਇਹ ਸਟੱਫ ਮਾੜਾ ਜਾਂ ਇਹ ਇਹਦੇ ਵਿੱਚ ਕੋਈ ਰਲਾਵਟ ਹੈ, ਕੋਈ ਰਲਾਵਟ ਨਹੀਂ ਬਾਈ ਜੀ। ਪਿਓਰ ਕਾਟਨ ਦਾ ਸਟੱਫ ਹੈ ਬਾਈ ਜੀ ਇਹ, ਤੇ ਨਾਲ ਵਧੀਆ ਪਿਓਰ ਕਾਟਨ ਦੀ ਦਿੱਤੀ ਹੈ ਚਿਕਨ। ਬਾਟਮ ਦਾ ਦਾ ਕੱਪੜਾ ਬਹੁਤ ਹੀ ਸੋਹਣਾ ਬਾਈ ਜੀ, ਕੁਆਲਿਟੀ ਬਹੁਤ ਵਧੀਆ ਹੈ। ਇਹ ਆ ਦੇਖੋ ਬਾਈ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ ਆ ਲਓ ਬਾਈ ਜੀ, ਇਹਦੇ ਵਿੱਚ ਬਾਈ ਜੀ ਆਪਾਂ ਫੁੱਲ ਸਾਈਜ਼ ਦਿੱਤਾ ਹੋਇਆ ਹੈ। ਨਹੀਂ ਆਮ ਤਾਂ ਦੇਖਿਆ ਬਾਈ ਜੀ ਇਹਦੇ ਵਿੱਚ ਘੱਟ ਹੁੰਦਾ ਹੈ। ਇਹ ਐਲ ਦੀ ਵੱਢਣ ਦੇ ਆਪਾਂ ਬਾਈ ਜੀ ਮੀਟਰ ਨਾਲ ਮਿਣ ਕੇ ਵੱਢਿਆ ਹੋਇਆ ਹੈ, ਪੂਰੀ ਐਲ ਹੈ, ਪੂਰੀ ਗੱਲਬਾਤ ਹੈ, ਸਹੀ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਇਹਦੀ ਵੈਰਾਈਟੀ ਆ ਚੀਜ਼ ਦੇਖੋ, ਆਹ ਦੇਖੋ ਜੀ, ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ। ਡਿਜ਼ਾਈਨ ਬਾਈ ਜੀ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਨਾਲ ਐਵੇਂ ਜਕੂ ਚਿਕਨ ਦਾ ਮਾਲ ਬਾਈ ਜੀ ਨਾਲ ਲੱਗੂ ਉਵੇਂ ਜਕੂ, ਬਹੁਤ ਹੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਚੀਜ਼ ਆ ਬਾਈ ਜੀ। ਇਹ ਆਹ ਦੇਖੋ ਬਾਈ ਜੀ, ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਬਹੁਤ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਬਾਈ ਜੀ ਹਰ ਇੱਕ ਨੂੰ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ ਵੀ ਕੁਆਲਿਟੀ ਕੀ ਹੈ ਇਹਦੀ ਤੇ ਕੀ ਗੱਲਬਾਤ ਹੈ ਜੀ। ਇਹ ਆਹ ਦੇਖੋ ਬਾਈ ਜੀ, ਪਿਓਰ ਕਾਟਨ ਦਾ ਮਾਲ ਹੈ ਜੀ, ਕੋਈ ਇਹਦੇ ਚ ਮਿਕਸਿੰਗ ਨਹੀਂ, ਕੋਈ ਰਲਾਵਟ ਨਹੀਂ, ਕੁਛ ਨਹੀਂ ਬਾਈ ਜੀ। ਦੇਖੋ ਇਹ ਦੇਖੋ ਬਾਈ, ਇਹ ਲਓ ਜੀ, ਨਾਲ ਚਿਕਨ ਦਾ ਬਹੁਤ ਹੀ ਵਧੀਆ ਕੁਆਲਿਟੀ ਹੈ। ਦੇਖੋ ਜੀ, ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਘੱਟੋ ਘੱਟ ਇਹਦਾ ਸੌ ਡਿਜ਼ਾਈਨ ਪਿਆ ਆਪਣੇ ਕੋਲੇ ਬਾਈ ਜੀ। ਮੇਜ਼ ਤੇ ਮਾਲ ਟਿਕਦਾ ਨਹੀਂ, ਤਾਂ ਨਹੀਂ ਆਪਾਂ ਰੱਖਿਆ। ਜੇ ਕਿਸੇ ਨੇ ਲੈਣਾ ਹੋਇਆ ਬਾਈ ਜੀ, ਸੌ ਡਿਜ਼ਾਈਨ ਦੇ ਸਕਦੇ ਆ, ਸੌ ਆਪਾਂ ਸੌ ਰੰਗ ਆ ਬਾਈ ਜੀ ਆਪਣੇ ਕੋਲੇ, ਅੱਡੋ ਅੱਡੀ ਰੰਗ ਤੇ ਬਾਈ ਜੀ ਅੱਡੋ ਅੱਡੀ ਡਿਜ਼ਾਈਨ। ਬਹੁਤ ਹੀ ਵਧੀਆ ਸਟੱਫ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ, ਚੈੱਕ ਕਰੋ, ਦੇਖੋ ਇਹ ਕੁਆਲਿਟੀ ਬਾਈ ਜੀ ਬਹੁਤ ਸੋਹਣੀ ਹੈ, ਫੁੱਲ ਜ਼ਿੰਮੇਵਾਰੀ ਹੈ। ਇਹ ਨਹੀਂ ਹੈ ਵੀ ਕੋਈ ਇਹਦੇ ਵਿੱਚ ਬੋਰਾ ਜੇ ਬਾਈ ਜੀ, ਰੰਗ ਫੇਟ ਹੋ ਜੇ, ਆਪਣੀ ਫੁੱਲ ਜ਼ਿੰਮੇਵਾਰੀ ਆ। ਇੱਕ ਬਾਈ ਜੀ ਕਾਟਨ ਹੁੰਦੀ ਆ ਬਾਈ ਜੀ, ਟੋਟੇ ਆਉਂਦਾ, ਮੈਚਿੰਗ ਮਿਕਸਿੰਗ ਦਾ ਮਾਲ ਆਉਂਦਾ ਬਾਈ ਜੀ, ਉਹਦਾ ਰੰਗ ਫਿੱਟ ਜਾਂਦਾ ਹੈ, ਉਹਦਾ ਕੋਈ ਫਾਇਦਾ ਨਹੀਂ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਹੈ ਆਪਣੇ ਕੋਲ ਇਹ। ਇਹ ਚੈੱਕ ਕਰੋ, ਦੇਖੋ ਬਾਈ ਜੀ ਕਿੱਡਾ ਸੋਹਣਾ ਫਲਾਵਰ ਹੈ ਇਹਦਾ, ਦੇਖੋ ਕਿੱਡਾ ਵਧੀਆ ਗੱਲਬਾਤ। ਇੱਕ ਤੁਹਾਨੂੰ ਬਾਈ ਜੀ ਆਹ ਦਿਖਾਉਂਦੇ ਆ, ਦੇਖੋ, ਕਰੋ ਚੈੱਕ। ਕੱਲੇ ਕੱਲੇ ਸੂਟ ਦਾ ਬਾਈ ਜੀ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦੇ ਹੋ ਜਿਹਨੂੰ ਲੋੜ ਹੈ ਬਾਈ ਜੀ। ਇੱਕ ਤੁਹਾਨੂੰ ਆਪਾਂ ਨੰਬਰ ਦੇਵਾਂਗੇ ਉੱਤੇ ਬਾਈ ਜੀ, ਕੋਰੀਅਰ ਦਾ ਨੰਬਰ ਹੈ। ਜੇ ਕਿਸੇ ਨੇ ਬਾਈ ਜੀ ਕੋਰੀਅਰ ਕਰਾਉਣਾ, ਕੋਰੀਅਰ ਵੀ ਕਰਾ ਸਕਦਾ ਹੈ। ਜੇ ਕਿਸੇ ਨੇ ਬਾਈ ਜੀ ਊਂ ਸਕਰੀਨਸ਼ਾਟ ਲੈ ਕੇ ਭੱਜ ਰੱਖ ਭੇਜਣਾ ਬਾਈ ਜੀ ਵੀ ਰੱਖ ਦਿਓ, ਉਹ ਵੀ ਰੱਖ ਸਕਦਾ ਹੈ। ਜਿਵੇਂ ਮਰਜ਼ੀ ਬਾਈ ਜੀ ਕਰ ਸਕਦੇ ਹੋ, ਉਵੇਂ ਹੋ ਜੂ ਬਾਈ ਜੀ। ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਕੁਆਲਿਟੀ ਹੈ। ਇਹਦੇ ਵਿੱਚ ਡਿਜ਼ਾਈਨ ਚੈੱਕ ਕਰੋ ਬਾਈ ਜੀ ਤੁਸੀਂ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ, ਆਹ ਦੇਖੋ ਬਾਈ ਜੀ, ਕਰੋ ਚੈੱਕ ਬਾਈ ਜੀ, ਦੇਖੋ, ਆਹ ਦੇਖੋ ਡਿਜ਼ਾਈਨ ਹੀ ਬਹੁਤ ਸੋਹਣੇ। ਦੇਖੋ ਬਾਈ, ਡਿਜ਼ਾਈਨ ਚੈੱਕ ਕਰੋ। ਆਹ ਦੇਖੋ ਬਾਈ ਜੀ ਡਿਜ਼ਾਈਨ, ਬਰੀਕ ਬੂਟੀ ਲਓ ਬਾਈ ਜੀ, ਮੋਟੀ ਊਂ ਤਾਂ ਤੁਹਾਨੂੰ ਵੈਸੇ ਬਾਈ ਜੀ ਸਾਰਾ ਦਿਖਾਇਆ ਹੋਇਆ ਮਾਲ ਵੀਰ ਜੀ। ਦੇਖੋ, ਆਹ ਦੇਖੋ ਬਾਈ ਜੀ, ਆਹ ਦੇਖੋ ਵੀਰੇ, ਆਹ ਦੇਖੋ, ਬਰੀਕ ਬੂਟੀ ਲੈਣੀ ਹੈ ਬਾਈ ਜੀ ਜੇ ਕਿਸੇ ਨੇ, ਆਹ ਲਓ ਬਾਈ ਜੀ। ਆਹ ਦੇਖੋ ਡਿਜ਼ਾਈਨ, ਡਿਜ਼ਾਈਨ ਬਾਈ ਜੀ ਬਹੁਤ ਸੋਹਣੇ ਡਿਜ਼ਾਈਨ ਆਪਣੇ ਕੋਲੇ, ਘੱਟੋ ਘੱਟ ਸੌ ਡੇਢ ਸੌ ਡਿਜ਼ਾਈਨ ਪਿਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਲਓ ਜੀ, ਆਹ ਲਓ ਜੀ, ਆਹ ਦੇਖੋ ਬਾਈ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ, ਚੈੱਕ ਕਰੋ। ਕੱਲੇ ਕੱਲੇ ਡਿਜ਼ਾਈਨ ਬਾਈ ਜੀ ਬਹੁਤ ਹੀ ਸੋਹਣੇ ਖੂਬਸੂਰਤ ਡਿਜ਼ਾਈਨ ਹੈ। ਨਾਲ ਬਾਈ ਜੀ ਚਿਕਨ ਦਾ ਬਾਟਮ ਹੈ, ਨਾਲ ਉਹ ਜੀ ਕੋਲ ਆਇਆ ਬਾਈ ਜੀ। ਜਿਹੜੀ ਇਹਦੀ ਕੱਟ ਹੈ ਬਹੁਤ ਸੋਹਣੀ ਤੇ ਫੁੱਲ ਕੱਟ ਹੈ, ਕੋਈ ਉਹ ਕੰਮ ਨਹੀਂ ਹੈਗਾ ਵੀ। ਆਹ ਦੇਖੋ ਬਾਈ ਜੀ ਕੁਆਲਿਟੀ ਬਾਈ ਜੀ ਬਹੁਤ ਸੋਹਣੀ ਕੁਆਲਿਟੀ ਹੈ। ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਆਹ ਦੇਖੋ ਜੀ। ਬਸ ਕਹਿਣ ਦਾ ਭਾਵ ਵੀ ਜੀ ਇਹ ਹੈ, ਆਪਣੇ ਕੋਲੇ ਘੱਟੋ ਘੱਟ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ, ਡਿਜ਼ਾਈਨ ਬਹੁਤ ਜ਼ਿਆਦਾ ਪਏ ਨੇ। ਨਾਲ ਚਿਕਨ ਦੀ ਬਾਟਮ ਹੈ ਜੀ, ਇੱਕ ਪੌਣੇ ਦੋ ਮੀਟਰ ਦੀ ਕੱਟ ਹੈ ਜੀ, ਵੱਡਾ ਪਣਾ ਹੈ ਜੀ ਇਹਦਾ, ਇੱਕ ਨੰਬਰ ਫੁੱਲ ਕੁਆਲਿਟੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾਪ ਘੱਟ ਨਹੀਂ ਹੈਗਾ, ਫੁੱਲ ਨਾਪ ਆ ਬਾਈ ਜੀ। ਨਾਲ ਚਿਕਨ ਦਾ ਵਧੀਆ ਕੁਆਲਿਟੀ ਹੈ ਇਹ, ਇਹਦੇ ਵਿੱਚ ਆਪਣੇ ਕੋਲ ਫੁੱਲ ਡਿਜ਼ਾਈਨ ਹੈ ਬਾਈ ਜੀ, ਨਾਲ ਬਾਟਮ ਹੈ ਬਾਈ ਜੀ। ਬਹੁਤ ਹੀ ਵਧੀਆ ਰੁਝਾਨ ਹੈ ਚੀਜ਼ ਦਾ ਇਹਦਾ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਹਰ ਇੱਕ ਬੰਦਾ ਇਹਨੂੰ ਖੁਸ਼ ਹੋ ਕੇ ਲੈਂਦਾ ਬਾਈ ਜੀ, ਖੁਸ਼ ਹੋ ਕੇ ਪਾਉਂਦਾ, ਕਿਉਂਕਿ ਇਹਦਾ ਨਵਾਂ ਜਿਹਾ ਟ੍ਰੈਂਡ ਬਣਾਇਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ, ਨਵਾਂ ਮਾਲ ਤਿਆਰ ਕਰਵਾਇਆ ਹੋਇਆ ਬਾਈ ਜੀ। ਇਹਦਾ ਰੇਟ ਸਾਢੇ ਚਾਰ ਸੌ ਰੁਪਿਆ ਰੇਟ ਹੈ ਬਾਈ ਜੀ ਇਹਦਾ ਇਕੱਲੇ ਇਕੱਲੇ ਸੂਟ ਦਾ। ਮੇਰਾ ਵੀਰ ਭਰਾ ਕੋਈ ਦੁਕਾਨਦਾਰ ਜੇ ਦਸ ਜਾਂ ਦਸ ਤੋਂ ਵੱਧ ਸੂਟ ਲੈ ਲੂਗਾ, ਉਹਦੇ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਹੈ। ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਜੀ, ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਸਾਨੂੰ ਪੁੱਛਿਓ। ਜੇ ਕਿਸੇ ਨੇ ਦਸ ਸੂਟਾਂ ਤੋਂ ਉੱਤੇ ਲੈ ਲੂਗਾ, ਉਹਦੇ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਲੱਗੂਗਾ। ਤੇ ਕੱਲੇ ਕੱਲੇ ਸੂਟ ਦਾ ਬਾਈ ਜੀ ਸਾਢੇ ਚਾਰ ਸੌ ਰੁਪਿਆ ਰੇਟ ਹੈ, ਫੁੱਲ ਜ਼ਿੰਮੇਵਾਰੀ ਹੈ, ਫੁੱਲ ਇਹਦੀ ਕੱਟ ਆ ਬਾਈ ਜੀ। ਕੱਲੇ ਕੱਲੇ ਰੇਟ ਸਾਢੇ ਚਾਰ ਸੌ ਬਾਈ ਜੀ। ਜਿਹੜਾ ਮੇਰਾ ਦੁਕਾਨਦਾਰ ਭਰਾ ਹੋਇਆ ਦਸ ਸੂਟ ਚੱਕਣ ਦੀ ਕੋਈ ਰੱਖ ਸਕਦਾ ਬਾਈ ਜੀ, ਉਹਨੂੰ ਬਹੁਤ ਹੀ ਜ਼ਿਆਦਾ ਲੈਸ ਲਾਵਾਂਗੇ ਬਾਈ ਜੀ। ਇੱਕ ਵਾਰੀ ਫੋਨ ਜ਼ਰੂਰ ਮਾਰਿਓ। ਇਹ ਬਾਈ ਜੀ ਇੱਕ ਤੁਹਾਨੂੰ ਮਾਲ ਦਿਖਾਉਣਾ ਸੀ ਆਪਾਂ ਫਰਾਕਾਂ ਵਾਸਤੇ ਦੇ ਜੀ। ਦੇਖੋ ਬਾਈ ਜੀ, ਇਹ ਬਾਈ ਜੀ ਨਵਾਂ ਮਾਲ ਹੋਰ ਆ ਗਿਆ ਆਪਣੇ ਕੋਲ, ਤਿੰਨ ਡਿਜ਼ਾਈਨ ਹੈ ਬਾਈ ਜੀ। ਦੇਖੋ, ਇੱਕ, ਦੋ, ਤਿੰਨ ਰੰਗ ਆ ਬਾਈ ਜੀ ਆਪਣੇ ਕੋਲੇ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਸੌ ਸੂਟ, ਦੋ ਸੌ ਸੂਟ, ਜਿੰਨਾ ਲੋੜ ਆ ਓਨਾ ਲੈ ਲਓ ਬਾਈ ਜੀ। ਮਾਲ ਆਪਣੇ ਕੋਲੇ ਵਾਧੂ ਪਿਆ, ਕੱਟਣ ਵਾਲਾ ਪਿਆ ਮਾਲ, ਕੱਟਾਂਗੇ ਬਾਈ ਜੀ ਤੜਕੇ। ਉਹ ਤੁਹਾਨੂੰ ਦੱਸਿਆ ਬਾਈ ਜੀ, ਇਹਦਾ ਮਾਲ ਆਪਣੇ ਕੋਲੇ ਫੇਰ ਆ ਗਿਆ ਤਿੰਨੇ ਰੰਗ। ਜਿਹਨੂੰ ਲੋੜ ਹੈ ਬਾਈ ਜੀ ਫੋਨ ਤੇ ਬੁੱਕ ਕਰਵਾ ਦਿਓ, ਕਿਉਂਕਿ ਇਹਦੀ ਮੰਗ ਬਹੁਤ ਆ ਬਾਈ ਜੀ, ਇਹ ਬਹੁਤ ਜ਼ਿਆਦਾ ਇਹਦੀ ਡਿਮਾਂਡ ਹੈ, ਕਿਉਂ ਫਿਰ ਲੱਗ ਜਾਂਦਾ ਬਾਈ ਜੀ ਰੰਗ ਘੱਟ ਰਹੇ। ਜੇ ਕਿਸੇ ਨੂੰ ਲੋੜ ਹੈ ਫੋਨ ਤੇ, ਫੋਨ ਸਾਡਾ ਸਕਰੀਨ ਤੇ ਚੱਲੀ ਜਾਂਦਾ ਹੈ, ਫੋਨ ਤੇ ਬੁੱਕ ਕਰਵਾ ਕੇ ਰੱਖ ਦਿਓ ਵੀ ਭਾਈ ਸਾਨੂੰ ਆਹ ਇੰਨੇ ਸੂਟ ਪਾਸੇ ਰੱਖ ਦਿਓ ਬਾਈ ਜੀ। ਇਹਦਾ ਰੇਟ ਤੁਹਾਨੂੰ ਪਤਾ ਹੀ ਹੈ ਬਾਈ ਜੀ, ਇਕੱਲੇ ਇਕੱਲੇ ਦਾ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਅਗਰ ਜੇ ਕੋਈ ਦਸ ਸੂਟ ਬਾਈ ਜੀ ਇਕੱਠੇ ਚੱਕ ਲੂ ਇਹਦੇ ਵੀ, ਤਾਂ ਬਾਈ ਜੀ ਇੱਕ ਵਾਰੀ ਫੋਨ ਮਾਰ ਕੇ ਜ਼ਰੂਰ ਪੁੱਛਿਓ, ਉਹਨੂੰ ਬਾਈ ਜੀ ਬਹੁਤ ਹੀ ਜ਼ਿਆਦਾ ਲੈਸ ਲਾਵਾਂਗੇ। ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਪੁੱਛਿਓ ਜੇ ਉਹ ਦਸ ਸੂਟਾਂ ਤੋਂ ਬਾਅਦ ਉੱਪਰ ਚ ਚੱਕ ਲੂਗਾ ਬਾਈ ਜੀ। ਇਹਦਾ ਰੇਟ ਇਕੱਲੇ ਇਕੱਲੇ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਬਾਈ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਸਭ ਨੂੰ ਪਤਾ ਲੱਗ ਜੇ। ਤੇ ਬਾਈ ਜੀ ਫੇਰ ਫਿਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਾਈ ਜੀ ਮਾਫੀ ਚਾਹੁੰਦੇ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ ਬਾਈ ਜੀ। ਤੇ ਗਾਹਾਂ ਵਾਸਤੇ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਕੁੜਤੇ ਪਜਾਮੇ ਆਪਣੇ ਕੋਲੇ ਬਹੁਤ ਹੀ ਵਧੀਆ ਕੁਆਲਿਟੀ ਦੇ ਹੈ, ਕੱਲ ਨੂੰ ਤੁਹਾਨੂੰ ਕੁੜਤੇ ਪਜਾਮੇ ਦੀ ਹੋ ਸਕਦਾ ਆਪਾਂ ਵੀਡੀਓ ਪਾਈਏ ਜੀ। ਤੇ ਹੋਰ ਸਟੱਫ ਬਾਈ ਜੀ ਆਪਣੇ ਕੋਲੇ ਬਹੁਤ ਜ਼ਿਆਦਾ ਹੈ ਬਾਈ ਜੀ। ਯਾਦ ਰੱਖੋ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।